ਨਮਸਕਾਰ, ਇਹ ਖਬਰ ਤੁਸੀਂ ਵਾਈਜੀ ਟੀਵੀ ਪੱਤਰਕਾਰ ਜਸਵੀਰ ਸਿੰਘ ਜੀ ਦੁਆਰਾ ਦੇਖ ਰਹੇ ਹੋ। ਤਰਨਤਾਰਨ ਪੁਲਿਸ ਵੱਲੋਂ ਵਿਦੇਸ਼ੀ ਗੈਂਗਸਟਰ ਜੈਸਲ ਚੰਬਲ ਗਰੁੱਪ ਦੇ ਫਿਰੌਤੀਆਂ ਮੰਗਣ ਵਾਲੇ ਇੱਕ ਦੋਸ਼ੀ ਕਾਬੂ ਕੀਤਾ, ਐਸਐਸਪੀ ਅਭਿਮਨਿਊ ਰਾਣਾ ਨੇ ਦਿੱਤੀ ਗਈ ਜਾਣਕਾਰੀ। ਅੱਜ ਤਰਨਤਾਰਨ ਐਸਐਸਪੀ ਅਭਿਮਨਿਊ ਰਾਣਾ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਤਰਨਤਾਰਨ ਸ਼ਹਿਰ ਵਿੱਚ ਗਣੇਸ਼ ਡੇਅਰੀ ਦੁਕਾਨ ਮਾਲਕ ਤੋਂ ਵਿਦੇਸ਼ ਵਿੱਚ ਬੈਠੇ ਗੈਂਗਸਟਰ ਜੈਸਲ ਚੰਬਲ ਵੱਲੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ। ਡੇਅਰੀ ਵਾਲੇ ਫਿਰੌਤੀ ਨਾ ਦੇਣ ਤੇ ਬੀਤੇ ਦਿਨੀ ਰਾਤ ਸਮੇਂ ਇੱਕ ਮੋਟਰਸਾਈਕਲ ਉੱਪਰ ਤਿੰਨ ਵਿਅਕਤੀਆਂ ਵੱਲੋਂ ਡੇਅਰੀ ਤੇ ਬਾਹਰ ਸੀਸਾ ਨੂੰ ਗੋਲੀਆਂ ਮਾਰ ਕੇ ਫਰਾਰ ਹੋਣ ਵਿੱਚ ਸਫਲ ਹੋ ਗਏ, ਜੋ ਮੌਕੇ ਦੁਕਾਨ ਉੱਪਰ ਲੱਗੇ ਸੀਸੀਟੀਵੀ ਕੈਮਰਾ ਵਿੱਚ ਕੈਦ ਹੋ ਗਏ। ਮੌਕੇ ਤਰਨਤਾਰਨ ਸਿਟੀ ਪੁਲਿਸ ਵੱਲੋਂ ਸੀਸੀਟੀਵੀ ਕੈਮਰੇ ਦੀ ਫੁਟੇਜ ਦੀ ਚੈਕਿੰਗ ਦੌਰਾਨ ਪਿੰਡ ਸੇਖ ਚੱਕ ਤੋਂ ਇੱਕ ਨੌਜਵਾਨ ਜੋਬਨਜੀਤ ਸਿੰਘ ਵੱਲੋਂ ਕਾਬੂ ਕਰ ਲਿਆ ਗਿਆ, ਜੋ ਅੱਜ ਦੇਰ ਸ਼ਾਮ ਨੂੰ ਮਾਣਯੋਗ ਅਦਾਲਤ ਤਰਨਤਾਰਨ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਨ ਲਈ ਪੇਸ਼ ਕੀਤਾ। ਵਾਈਜੀ ਟੀਵੀ ਤੇ ਹਰ ਤਰ੍ਹਾਂ ਦੀ ਖਬਰਾਂ ਦੇਖਣ ਦੇ ਲਈ ਨੀਚੇ ਸਕਰੀਨ ਤੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਤਰੀਕੇ ਨਾਲ ਖਬਰਾਂ ਪੇਸ਼ ਕਰ ਸਕੀਏ। ਧੰਨਵਾਦ।
ਉਹਦੇ ਮਾਲਕ ਨੂੰ ਪਹਿਲਾਂ ਇੱਕ ਰੈਂਸਮ ਦੀ ਕੋਲ ਆਉਂਦੀ ਹੈ ਤੇ ਮੁੜ ਕੇ ਤਕਰੀਬਨ ਰਾਤ ਨੂੰ ਸਾਢੇ ਨੌ ਵਜੇ ਮੋਟਰਸਾਈਕਲ ਤੇ ਤਿੰਨ ਸਵਾਰ ਜਿਹੜੇ ਨੇ ਅ, ਅਣਪਛਾਤੇ ਆ ਕੇ ਉੱਥੇ ਗੋਲੀ ਚਲਾ ਕੇ ਜਾਂਦੇ ਆ ਤੇ ਉਹਦੀ ਤੁਸੀਂ ਵੀਡੀਓ ਵੀ ਵੇਖੀ ਹੋਣੀ ਹੈ ਕਿ ਇਹ ਅ, ਰਾਤ ਦੇ ਸਾਢੇ ਨੌ ਵਜੇ ਦੇ ਕਰੀਬ ਦੋ ਤਿੰਨ ਜਿਹੜੇ ਫਾਇਰ ਹੈ ਉਹ ਕਰਕੇ ਉੱਥੇ ਜਾਂਦੇ ਆ। ਸਾਡੇ ਐਸਐਚਓ ਸਿਟੀ ਅਵਤਾਰ ਤੇ ਇਹਨਾਂ ਦੇ ਸੁਪਰਵਿਜ਼ਨ ਜਿਹੜੀ ਰਹੀ ਹੈ ਡੀਐਸਪੀ ਆਪਣੇ ਅ, ਰਿਪੂ ਤਪਨ ਸਿੰਘ ਸੰਧੂ, ਇਹਨਾਂ ਨੇ ਬੜੇ ਅ, ਵਿਗਿਆਨਿਕ ਤਰੀਕੇ ਨਾਲ ਅ, ਤੇ ਹਿਊਮਨ ਇੰਟੈਲੀਜੈਂਸ ਦੇ ਆਧਾਰ ਤੇ ਪਹਿਲਾਂ ਤਾਂ ਇਹ ਜਿਹੜੇ ਬੰਦੇ ਇਹਨਾਂ ਨੂੰ ਆਇਡੈਂਟੀਫਾਈ ਕੀਤਾ ਤੇ ਉਹਦੇ ਵਿੱਚ ਅ, ਇੱਕ ਜਿਹੜਾ ਦੋਸ਼ੀ ਹੈ ਉਹਦਾ ਨਾਂ ਹੈ ਜੋਬਨਜੀਤ ਸਿੰਘ ਪੁੱਤਰ ਸਤਨਾਮ ਸਿੰਘ ਵਾਸੀ ਪਿੰਡ ਸ਼ੇਖ ਚੱਕ, ਜਿਹੜਾ ਥਾਣੇ ਸਦਰ ਦੇ ਵਿੱਚ ਪੈਂਦਾ ਹੈ, ਉਹਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਤੇ ਉਹਦੇ ਕੋਲੋਂ ਜਿਹੜੇ ਬਾਕੀ ਦੇ ਦੋ ਵੀ ਅ, ਅ, ਦੋਸ਼ੀ ਸੀਗੇ ਉਹਨਾਂ ਦੀ ਵੀ ਪਹਿਚਾਣ ਪੁਲਿਸ ਨੂੰ ਹੋ ਗਈ ਹੈ ਤੇ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਏਗਾ। ਇਹ ਅ, ਇਸ ਇਸ ਤੋਂ ਇਲਾਵਾ ਮਤਲਬ ਜਿਹੜੇ ਆਪਣੇ ਪਹਿਲਾਂ ਵੀ ਇਹ ਵਾਰਦਾਤਾਂ ਹੋਈਆਂ ਸੀਗੀਆਂ, ਉਹਨਾਂ ਨੂੰ ਵੀ ਟਰੇਸ ਕਰਨ 'ਚ ਸਿਟੀ ਪੁਲਿਸ ਨੇ ਬੜੀ ਵਧੀਆ ਇੱਕ ਭੂਮਿਕਾ ਅਦਾ ਕੀਤੀ ਹੈ ਤੇ ਇਹ ਜਿਹੜੇ ਬਾਕੀ ਦੋਸ਼ੀ ਹੈ ਉਹਨਾਂ ਨੂੰ ਵੀ ਫੜ ਕੇ ਇਹਨਾਂ ਖਿਲਾਫ ਜਿਹੜੀ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ।
ਕੋਈ ਵੈਪਨ ਵਗੈਰਾ ਮਿਲਿਆ ਜੀ ਇਹਨਾਂ ਤੋਂ?
ਉਹ ਤਫਤੀਸ਼ ਦਾ ਅ, ਵਿਸ਼ਾ ਹੈ, ਸਾਡੀ ਟੀਮ ਲੱਗੀ ਹੋਈ ਹੈ, ਉਹ ਵੀ ਆਪਾਂ ਅਸੀਂ ਪੂਰੀ ਮਤਲਬ ਜਿਹੜੀ ਇਹਦੇ ਵਿੱਚ ਰਿਕਵਰੀ ਕਰਨੀ ਹੈ ਉਹ ਸਾਰਾ ਕੁਝ ਕਰਕੇ ਫਿਰ ਸਪਲੀਮੈਂਟਰੀ ਤੁਹਾਨੂੰ ਦੱਸਾਂਗੇ।
ਸਰ, ਕਿਸੇ ਗੈਂਗ ਦਾ?
ਸਰ, ਕਿਹਦੇ ਅਧੀਨ ਕੰਮ ਕਰ ਰਿਹਾ ਸੀ ਇਹ?
ਇਹ ਦੇਖੋ ਅ, ਜਿਹੜਾ ਟੱਚ ਦੇ ਵਿੱਚ ਸੀਗਾ ਅ, ਜੈਸਲ ਚੰਬਲ ਬੋਲਦਾ ਸੀਗਾ, ਸੱਤਾ ਨੌਸ਼ਹਿਰਾ ਉਹ ਉਹ ਵਾਲਾ ਮੋਡਿਊਲ ਸੀਗਾ ਤੇ ਅ, ਪਹਿਲਾਂ ਫਿਰੌਤੀਆਂ ਦੀ ਮੰਗ ਕਰਦੇ ਆ, ਫਿਰ ਇਹ ਇਹ ਜਿਹੜੀ ਇਹਨਾਂ ਨੇ ਇੱਕ ਘਟੀਆ ਵਾਰਦਾਤ ਜਿਹੜੀ ਕੀਤੀ ਸੀਗੀ ਤੇ ਹੁਣ ਇਹਨੂੰ ਆਪਾਂ ਸਾਇੰਟੀਫਿਕ ਇਨਵੈਸਟੀਗੇਸ਼ਨ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਦਵਾਵਾਂਗੇ ਤੇ ਜਿਹੜੇ ਬਾਕੀ ਰਹਿੰਦੇ ਇਹਨਾਂ ਦੇ ਮੋਡਿਊਲ ਦੇ ਬੰਦੇ ਨੇ, ਜਿਨ੍ਹਾਂ ਦੇ ਨਾਮ ਉਜਾਗਰ ਹੋਏ ਹੈ, ਇਸ ਪੂਰੇ ਮੋਡਿਊਲ ਦਾ ਜਿਹੜਾ ਪਰਦਾਫਾਸ਼ ਕਰਾਂਗੇ।
ਫਿਰੌਤੀ ਕਿੰਨੀ ਮੰਗੀ ਸਰ ਵੈਸੇ?
ਤੀਹ ਲੱਖ ਰੁਪਏ ਦੇ ਕਰੀਬ ਇਹਨਾਂ ਤੋਂ ਮੰਗੇ ਸੀਗੇ ਜੀ।